Shiv Kohli, physical education teacher. ਅੱਜ ਬੜੀ ਖੁਸ਼ੀ ਦੀ ਗੱਲ ਹੈ ਕਿ ਪੂਰੇ ਪੰਜਾਬ ਦਾ ਸਭ ਤੋਂ ਵੱਡਾ ਕਾਡਰ ਸਾਡਾ ਫਿਜ਼ੀਕਲ ਐਜੂਕੇਸ਼ਨ ਟੀਚਰ ਯੂਨੀਅਨ ਅੱਜ ਇੱਕ ਪਲੇਟਫਾਰਮ ਤੇ ਇਕੱਠੇ ਹੋਏ ਹਾਂ ਔਰ ਬੜੇ ਸੈਂਸਿਟਿਵ ਮੁੱਦੇ ਸੀ ਜਿਹੜੇ ਲੰਬੇ ਸਮੇਂ ਤੋਂ ਡਿਸਕਸ ਨਹੀਂ ਸੀ ਕੀਤੇ ਗਏ ਔਰ ਵਿਭਾਗ ਦੇ ਵਿੱਚ ਸਾਡੀਆਂ ਪ੍ਰੋਬਲਮਸ ਨੂੰ ਲੈ ਕੇ ਜਾਣ ਵਾਲਾ ਵੀ ਕੋਈ ਨਹੀਂ ਸੀ। ਔਰ ਅੱਜ ਘੱਟ ਤੋਂ ਘੱਟ ਚਾਰ ਸੌ ਦੇ ਕਰੀਬ ਜਿਹੜੇ ਅਧਿਆਪਕ ਪਹੁੰਚੇ ਨੇ ਵੱਖ-ਵੱਖ ਜ਼ਿਲ੍ਹਿਆਂ ਤੋਂ, ਜਿਹਦੇ ਵਿੱਚ ਫੀਮੇਲ ਟੀਚਰਸ ਦੀ ਵੀ ਪੁਰਜੋਰ ਜਿਹੜੀ ਉਹ ਗਿਣਤੀ ਹੈ। ਉਹਨਾਂ ਦੇ ਵਿੱਚੋਂ ਮੇਨ ਮੁੱਦੇ ਨੇ ਕਿ ਸਾਡੇ ਅਧਿਆਪਕਾਂ ਨੂੰ ਨੌਕਰੀ ਲਿਆਂ ਪੰਜ ਪੰਜ ਸਾਲ ਹੋ ਗਏ ਨੇ ਔਰ ਅੱਜ ਵੀ ਆਪਣੇ ਘਰਾਂ ਤੋਂ ਦੋ ਸੌ ਦੋ ਸੌ ਕਿਲੋਮੀਟਰ ਦੂਰ ਡਿਊਟੀ ਕਰ ਰਹੇ ਨੇ। ਔਰ ਪਾਲਿਸੀ ਦੇ ਵਿੱਚ ਵੀ ਕਾਫੀ ਅਮੈਂਡਮੈਂਟਸ ਕਰਵਾਉਣ ਵਾਲੀਆਂ ਨੇ ਜਿਹੜੀਆਂ ਡਿਪਾਰਟਮੈਂਟ ਦੇ ਧਿਆਨ ਵਿੱਚ ਹੈਗੀਆਂ ਨੇ, ਪਰ ਉਹ ਕਰ ਨਹੀਂ ਰਹੇ। ਮੈਨੂੰ ਲੱਗਦਾ ਕਿ ਇੱਕ ਸੋਲਿਡ ਪਲੇਟਫਾਰਮ ਤੇ ਇਕੱਠੇ ਹੋਣ ਤੋਂ ਬਾਅਦ ਸਾਡੀਆਂ ਜਿਹੜੀਆਂ ਡਿਮਾਂਡਸ ਨੇ ਉਹ ਪ੍ਰਾਇਓਰਟੀ ਲੈਵਲ ਦੇ ਉੱਤੇ ਹੱਲ ਕੀਤੀਆਂ ਜਾਣਗੀਆਂ, ਜਿਹਦੇ ਵਿੱਚ ਪ੍ਰਮੋਸ਼ਨ ਦਾ ਮੁੱਦਾ ਵੀ ਬੜਾ ਇੱਕ ਅਹਿਮ ਮੁੱਦਾ ਵਾ। ਸੋ ਅਸੀਂ ਸਾਰੇ ਰਲ ਕੇ, ਫੋਰਮੇਸ਼ਨ ਜਿਹੜੀ ਆਲਰੇਡੀ ਸਾਡੀ ਕੰਪਲੀਟ ਹੋ ਚੁੱਕੀ ਹੈ, ਅੱਜ ਅਮਲੀ ਜਾਮਾ ਪੈ ਪਹਿਚਾਨ ਪਹਿਨਾਉਣ ਵਾਸਤੇ, ਉਹਨੂੰ ਉਹਨੂੰ ਕੰਪਲੀਟ ਕਰਨ ਵਾਸਤੇ ਅਸੀਂ ਇਕੱਠੇ ਹੋਏ ਹਾਂ ਔਰ ਬਹੁਤ ਬਹੁਤ ਧੰਨਵਾਦੀ ਹਾਂ ਕਿ ਵੱਖ-ਵੱਖ ਏਰੀਏ ਤੋਂ ਮੀਡੀਆ ਦੇ ਸਾਥੀਆਂ ਨੇ ਵੀ ਸਾਡਾ ਸਾਥ ਦਿੱਤਾ ਔਰ ਉਮੀਦ ਕਰਦੇ ਹਾਂ ਕਿ ਸਾਡਾ ਜਿਹੜਾ ਸਰੀਰਕ ਸਿੱਖਿਆ ਅਧਿਆਪਕ ਕੈਡਰ ਆ, ਉਹ ਪੰਜਾਬ ਦਾ ਇੱਕ ਉਜਵਲ ਦੀਪਕ ਬਣ ਕੇ ਜਿਹੜਾ ਉੱਭਰੇਗਾ ਔਰ ਲੋਕਾਂ ਦੀ ਮਦਦ ਕਰੇਗਾ। ਧੰਨਵਾਦ।
ਮੀਟਿੰਗ ਕੀਤੀ, ਕੀ ਮੁੱਦੇ ਵਿਚਾਰੇ ਗਏ?
ਮੁੱਦੇ ਸਭ ਤੋਂ ਸਾਡਾ ਪਹਿਲਾ ਅ, ਮੁੱਦਾ ਇਹ ਸੀ ਕਿ ਸਾਡੀ ਭਰਤੀ ਹੋਈ ਹੈ ਜੀ ਇੱਕ ਸੌ ਤੀਹ ਡੀਪੀ ਸਾਥੀ, ਅੱਠ ਸੌ ਤਿਹੱਤਰ ਡੀਪੀ ਸਾਥੀ ਤੇ ਚੁਹੱਤਰ ਲੈਕਚਰਰ। ਤੇ ਜਦੋਂ ਦੇ ਅਸੀਂ ਭਰਤੀ ਹੋਏ ਜੀ, ਅਸੀਂ ਇਕੱਠੇ ਨਹੀਂ ਕਦੇ ਹੋ ਪਾਏ ਤੇ ਇਸ ਕਰਕੇ ਅਸੀਂ ਇਹ ਉਪਰਾਲਾ ਕੀਤਾ ਅੱਜ ਸਾਰੇ ਪੰਜਾਬ ਦੇ ਅਧਿਆਪਕ ਸਾਹਿਬਾਨ ਨੇ ਇਕੱਠੇ ਹੋ ਕੇ ਕਿ ਆਪਾਂ ਇੱਕ ਥਾਂ ਤੇ ਇਕੱਠੇ ਹੋਈਏ ਤੇ ਆਪਾਂ ਇੱਕ ਯੂਨਿਟੀ ਬਣਾਈਏ ਜਾਂ ਇੱਕ ਸੰਸਥਾ ਅ, ਮਤਲਬ ਰਜਿਸਟਰਡ ਕਰਾਈਏ, ਜਿਹਦੇ ਨਾਲ ਸਾਡੀ ਜਿਹੜੀ ਸਮੱਸਿਆ ਆਉਣਗੀਆਂ ਉਹਨਾਂ ਨੂੰ ਹੱਲ ਕੀਤਾ ਜਾ ਸਕੇ।
ਕੀ ਕੀ ਡਿਸਕਸ ਹੋਇਆ ਜੀ?
ਡਿਸਕਸ ਇਹ ਹੋਇਆ ਜੀ, ਪਹਿਲਾਂ ਤਾਂ ਆਪਾਂ ਜ਼ਿਲ੍ਹੇ ਵਾਈਜ਼ ਜਿਹੜੇ ਅ, ਅਧਿਆਪਕ ਸਾਥੀ ਲਵਾਂਗੇ, ਫਿਰ ਇੱਕ ਸਟੇਟ ਦੀ ਬਾਡੀ ਬਣਾਵਾਂਗੇ। ਉਹਦੇ ਵਿੱਚ ਜਿੱਦਾਂ ਅ, ਕਿਸੇ ਤਰ੍ਹਾਂ ਦੀ ਵੀ ਸਮੱਸਿਆ ਵਾ ਟੀਚਰ ਅਧਿਆਪਕ ਸਾਹਿਬਾਨ ਦੀ, ਸਪੋਰਟਸ ਟੀਚਰਾਂ ਦੀ ਜਾਂ ਬੱਚਿਆਂ ਦੀ ਖੇਡਾਂ ਨੂੰ ਲੈ ਕੇ ਜਾਂ ਟੀਚਰ ਦੀ ਕਿਸੇ ਬਦਲੀ ਨੂੰ ਲੈ ਕੇ ਜਾਂ ਅਧਿਆਪਕ ਲੇਡੀਜ਼ ਅਧਿਆਪਕ ਨੂੰ ਕਿਸੇ ਤਰ੍ਹਾਂ ਦੀ ਪ੍ਰੋਬਲਮ ਆ ਰਹੀ ਹੈ ਜਾਂ ਅ, ਸਾਡੇ ਸਮਾਜ ਦੇ ਵਿੱਚ ਕਿਸੇ ਤਰ੍ਹਾਂ ਦੀ ਅ, ਅ, ਲੋੜ ਪੈਂਦੀ ਹੈ, ਅਸੀਂ ਇਕੱਠੇ ਰਵਾਂਗੇ, ਫੰਡ ਇਕੱਠਾ ਕਰਕੇ ਅਸੀਂ ਕਿਸੇ ਤਰ੍ਹਾਂ ਦੀ ਵੀ ਸਮਾਜ ਦੀ ਵੀ ਹੈਲਪ ਕਰ ਸਕਦੇ ਹਾਂ ਤੇ ਅਸੀਂ ਆਪਣੇ ਲੈਵਲ ਤੇ ਮਦਦ ਕਰ ਸਕਦੇ ਹਾਂ। ਅਸੀਂ ਸਾਡੀ ਜਿਹੜੀ ਸਰਕਾਰ ਹੈ, ਇਹ ਮਤਲਬ ਅ, ਹਰਜੋਤ ਬੈਂਸ ਜੀ ਸਿੱਖਿਆ ਮੰਤਰੀ ਬਹੁਤ ਵਧੀਆ ਕੰਮ ਕਰ ਰਹੇ ਆ ਸਕੂਲਾਂ ਦੇ ਵਿੱਚ। ਅਸੀਂ ਉਹਨਾਂ ਦੀ ਉਮੀਦ ਕਰਦੇ ਹਾਂ ਕਿ ਉਹ ਸਪੋਰਟਸ ਵੱਲ ਵੀ ਧਿਆਨ ਦੇਣਗੇ, ਸਾਡੀ ਪ੍ਰਮੋਸ਼ਨਾਂ ਵੱਲ, ਅ, ਖੇਡ ਨੂੰ ਹੋਰ ਪ੍ਰਫੁੱਲਿਤ ਕਰਨਗੇ ਤੇ ਇਸ ਕਰਕੇ ਅਸੀਂ ਇਕੱਠੇ ਹੋਏ।
ਤੇ ਸਰ, ਕੀ ਕਹਿਣਾ ਚਾਹੋਗੇ, ਕਿੰਨੇ ਟੀਚਰ ਹੈ, ਕਿੱਥੋਂ ਕਿੱਥੋਂ ਦੇ ਨਾਲ ਜੁੜੇ ਤੁਹਾਡੇ?
ਇਹ ਸਰ ਪੂਰੇ ਪੰਜਾਬ ਦੇ ਅਧਿਆਪਕ ਸਾਹਿਬਾਨ ਇਕੱਠੇ ਹੋਏ ਆ ਤੇ ਲਗਭਗ ਅੱਠ ਸੌ ਤਿਹੱਤਰ ਇੱਕ, ਇੱਕ ਸੌ ਤੀਹ ਇੱਕ, ਚੁਹੱਤਰ ਲੈਕਚਰਰ। ਉਹਦੇ ਵਿੱਚ ਅੱਜ ਘੱਟੋ ਘੱਟ ਦੋ ਤਿੰਨ ਸੌ ਅਧਿਆਪਕ ਸਾਹਿਬਾਨ ਪੂਰੇ ਪੰਜਾਬ 'ਚ ਇਕੱਠੇ ਹੋਏ ਆ। ਇਹ ਪਹਿਲੀ ਵਾਰ ਮੀਟਿੰਗ ਸੀ, ਸੋ ਇਸ ਕਰਕੇ ਅ, ਘੱਟ ਇਕੱਠੇ ਹੋਏ, ਢਾਈ ਤਿੰਨ ਸੌ ਜਿਹੜਾ ਅ, ਅਧਿਆਪਕ ਸਾਹਿਬਾਨ ਇਕੱਠੇ ਹੋਏ ਆ। ਅਗਲੀ ਫੇਰ ਦੁਬਾਰਾ ਮੀਟਿੰਗ ਹੋਊਗੀ ਤੇ ਉਹਦੇ 'ਚ ਅਧਿਆਪਕ ਸਾਹਿਬਾਨ ਜ਼ਿਆਦਾ ਇਕੱਠੇ ਹੋਣਗੇ।
ਤੇ ਕਦ ਤੱਕ ਹੋਂਦ ਚ ਆਊਗੀ ਤੁਹਾਡੀ ਐਸੋਸੀਏਸ਼ਨ?
ਇਹ ਦੇਖਦੇ ਹਾਂ ਜੀ, ਜਲਦੀ ਜਿੰਨੀ ਜਲਦੀ ਫਾਰਮੇਸ਼ਨ ਬਣ ਜੇ, ਜਿੰਨੀ ਜਲਦੀ ਸਾਡੇ ਮਤਲਬ ਸਹਿਮਤੀ ਬਣ ਜੇ, ਕਿਹੜੇ ਜ਼ਿਲ੍ਹੇ ਚੋਂ ਕਿੰਨੇ ਸਾਥੀ ਆਣਗੇ, ਕਿਸ ਤਰੀਕੇ ਨਾਲ ਅਸੀਂ ਇਹਨੂੰ ਸਟੇਟ ਬਾਡੀ ਬਣਾਉਣਾ ਹੈ, ਕਿਵੇਂ ਕਿਵੇਂ ਬਣਾਉਣਾ, ਕਿਹੜੇ ਕਿਹੜੇ ਅਸੀਂ ਕਾਰਜ ਕਰਾਂਗੇ, ਸਾਰੇ ਚੀਜ਼ਾਂ ਨੂੰ ਫਾਈਂਡ ਆਊਟ ਕਰਕੇ ਕਰਕੇ ਅਸੀਂ ਫਿਰ ਇਹਨੂੰ ਕੰਟੀਨਿਊ ਕਰਾਂਗੇ।
ਠੀਕ ਹੈ।